ਦਰਬਾਰ ਸਾਹਿਬ ਤੇ ਫੌਜਾਂ ਖੂਨ
ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਲੰਮੀਆਂ ਲੰਮੀਆਂ ਬਾਹਾਂ ਵਾਲਾ ਛੀਣੀ ਮਾਂ ਦਾ ਜਾਇਆ, ਦਮਦਮੀ ਟਕਸਾਲ ਦਾ ਸੇਵਕ ਦੁਆਰਿਆਂ ਤੋਂ
ਗੁਰੂ ਸਾਹਿਬ ਜੀਆਂ ਦੇ ਸਵਾਗਤ ਵਾਸਤੇ ਮੈਨੂੰ ਲੱਗਦਾ ਸਾਰਾ ਪਰਿਵਾਰ, ਸਮੁੱਚੇ ਪਰਿਵਾਰ ਬਾਬਾ ਜੀਵਨ ਸਿੰਘ ਜੀ ਦੇ ਸਾਰੀ ਹਾਜ਼ਰ ਹੋ ਰਹੇ ਹੈ, ਬੱਚੇ ਵੀ ਹਾਜ਼ਰ ਨੇ ਸਾਰੇ। ਆਪਣੀਆਂ ਭੈਣਾਂ ਮਾਈਆਂ ਬੀਬੀਆਂ ਪਰਿਵਾਰਾਂ ਵਾਸਤੇ ਲੰਗਰ ਸੱਚੇ ਪਾਤਸ਼ਾਹ ਸਾਡੇ ਬਾਬਾ ਜੀਵਨ ਸਿੰਘ ਮਹਾਨ ਸ਼ਹੀਦ ਨੇ, ਉਹਨਾਂ ਦੇ ਸਿਰ ਤੇ, ਬੱਚਿਆਂ ਦੇ ਸਿਰ ਤੇ, ਸਾਰੇ ਪਰਿਵਾਰਾਂ ਦੇ ਸਿਰ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਿਹਰ ਭਰੇ ਹੱਥ ਰੱਖਣ। ਜਿਹੜਾ ਵੀ ਇੱਥੇ ਭਾਈ ਸੰਗਤ ਨੂੰ ਪ੍ਰਸ਼ਾਦ, ਚਾਹ ਪਾਣੀ ਦਾ ਲੰਗਰ ਜੋ ਵੀ ਤਿਆਰ ਹੋਇਆ ਹੈ, ਇੱਥੇ ਆਪਾਂ ਛਕਣਾ ਹੈ ਔਰ ਸੰਗਤ ਨੇ ਗੱਤਕੇ ਦੇ ਜੌਹਰ ਇੱਥੇ ਵੀ ਵੇਖਣੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਲਕੀ ਸਾਹਿਬ। ਸੋ ਤੁਰੇ ਆਓ ਮੇਰਾ, ਜਿਹੜੀ ਸੰਗਤ ਨੇੜੇ ਘਰ ਨੇ ਗੁਰਦੁਆਰਾ ਸਾਹਿਬ ਦੇ, ਸਾਰੀ ਸੰਗਤ ਗੁਰਦੁਆਰਾ ਸਾਹਿਬ ਦੇ ਕੋਲ ਹੀ ਆ ਜਾਓ, ਇੱਥੇ ਆ ਕੇ ਦਰਸ਼ਨ ਦੀਦਾਰੇ ਕਰਾਂਗੇ ਸਾਰੇ ਜਣੇ। ਬਹੁਤ ਵੱਡੀ ਕਿਰਪਾ ਸੱਚੇ ਪਾਤਸ਼ਾਹ ਦੀ ਹੋ ਰਹੀ ਹੈ ਭਾਈ। ਧੰਨ ਧੰਨ ਮਹਾਨ ਜੰਗੀ ਜਰਨੈਲ ਗੰਡੀਵ ਸੂਰਮੇ ਮਹਾਬਲੀ ਯੋਧੇ ਬਾਬਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚੇ ਹੈ। ਸੋ ਬਹੁਤ ਵੱਡੀ ਕਿਰਪਾ ਭਾਈ, ਆਰਾਮ ਦੇ ਨਾਲ ਮੱਥਾ ਟੇਕੋ, ਕਾਹਲੀ ਨਹੀਂ ਕਿਸੇ ਨੇ ਕਰਨੀ। ਮੇਰਾ ਵੀਰ ਅੱਗੇ ਹੋ ਗਿਆ। ਮਾੜੀ ਜਿਹੀ ਅੱਗੇ ਜਾ। ਠੀਕ ਹੈ, ਠੀਕ ਹੈ, ਚਲੋ।
ਸੰਗਤ ਨੂੰ ਬੇਨਤੀ ਹੈ ਭਾਈ ਬੀਬੀਓ ਅੱਗੇ ਆ ਜਾਓ, ਥੋੜਾ ਜਿਹਾ ਅੱਗੇ ਆ ਕੇ ਮੱਥੇ ਟੇਕ ਲਓ। ਇੱਧਰ ਆ ਜਾਓ, ਅੱਗੇ ਆ ਜਾਓ। ਸਾਰੀਆਂ ਜਣੀਆਂ ਮੇਰੀਆਂ ਭੈਣਾਂ, ਜਿਨ੍ਹਾਂ ਨੇ ਮੱਥਾ ਟੇਕਣਾ ਉਹ ਅੱਗੇ ਆ ਕੇ ਮੱਥਾ ਟੇਕ ਲਓ। ਬਾਕੀ ਚਾਹ ਪਾਣੀ ਲੰਗਰ ਛਕ ਲਓ। ਸੰਗਤ ਨੂੰ ਬੇਨਤੀ ਹੈ ਸਾਰੀ ਨੂੰ। ਪਿੱਛੇ ਰਹਿ ਗਈਆਂ ਮਾਈਆਂ ਸਾਡੀਆਂ ਭੈਣਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਦੇ ਨਾਲ ਚੱਲ ਰਹੀਆਂ ਨੇ।
ਸ਼ਬਦ ਗੁਰੂ ਦੇ ਲੱਗੀਏ, ਹੁਕਮ ਹੋਇਆ ਬਾਜਾਂ ਵਾਲੇ ਦਾ। ਲੱਗੀਏ, ਹੁਕਮ ਹੋਇਆ ਬਾਜਾਂ ਵਾਲੇ ਦਾ। ਸ਼ਬਦ ਗੁਰੂ ਦੇ ਲੱਗੀਏ, ਹੁਕਮ ਹੋਇਆ ਬਾਜਾਂ ਵਾਲੇ ਦਾ।
ਇਸ਼ਕ ਕਰਦੇ ਹੋ, ਕਿੰਨੀ ਮੁਹੱਬਤ ਕਰਦੇ ਹੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ। ਅੱਜ ਪਤਾ ਲੱਗ ਰਿਹਾ ਤੁਹਾਡੇ ਨਗਰ ਦੇ ਵਿੱਚੋਂ ਬਹੁਤ ਵੱਡੀ ਕਿਰਪਾ ਲੈ ਕੇ ਤੁਰੇ ਹੋਏ ਹੋ। ਸੱਚੇ ਪਾਤਸ਼ਾਹ ਤੁਹਾਡੀਆਂ ਮੁਰਾਦਾਂ ਪੂਰੀਆਂ ਕਰਨ ਸਾਰਿਆਂ ਦੀਆਂ। ਅਗਲੇ ਪੜਾਵਾਂ ਤੇ ਆਪਾਂ ਬੇਨਤੀ ਹੈ ਸਾਰੇ ਜਣੇ ਚਾਹ ਦਾ ਲੰਗਰ ਛਕ ਕੇ ਮਾਈਆਂ ਬੀਬੀਆਂ ਫਿਰ ਭਾਈ ਆਪਾਂ ਚਾਲੇ ਪਾਉਣੇ ਆ, ਛਕ ਲਓ ਹੁਣ ਇੱਕ ਵਾਰ ਸਾਰੇ ਜਣੇ।